ਸੋ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਤੀਆਂ ਦਾ ਤਿਉਹਾਰ ਕਹਿੰਦੇ ਇੱਕ ਐਸਾ ਤਿਉਹਾਰ ਹੈ ਜੀ, ਸੋ ਜਿਸ ਵਿੱਚ ਸਾਡੀਆਂ ਮਾਵਾਂ, ਭੈਣਾਂ, ਭਾਬੀਆਂ, ਭਰਜਾਈਆਂ ਸਾਰੀਆਂ ਇਕੱਠੀਆਂ ਹੁੰਦੀਆਂ ਨੇ। ਉਹ ਧੀਆਂ ਵੀ ਆਉਂਦੀਆਂ ਨੇ ਜਿਨ੍ਹਾਂ ਦੇ ਵਿਆਹ ਹੋ ਜਾਂਦੇ ਨੇ। ਵੈਸੇ ਬਹੁਤ ਜ਼ਿਆਦਾ ਪਹੁੰਚੀਆਂ ਹੋਣੀਆਂ, ਹੱਥ ਖੜਾ ਕਰਕੇ ਦੱਸੋ ਕਿੰਨੀਆਂ ਕੁ ਪਹੁੰਚੀਆਂ ਨੇ? ਵਾਹ ਜੀ ਵਾਹ, ਕਿਆ ਬਾਤ ਹੈ। ਇਹ ਕਹਿੰਦੇ ਇੱਕ ਖੁਸ਼ੀਆਂ ਦਾ ਤਿਉਹਾਰ ਹੈ ਜੀ, ਰੌਣਕ ਮੇਲਾ। ਇਹਦੇ ਵਿੱਚ ਸਾਰੀਆਂ ਮੁਟਿਆਰਾਂ ਜਦੋਂ ਇਕੱਠੀਆਂ ਹੁੰਦੀਆਂ ਨੇ ਤੇ ਆਪਣੇ ਸ਼ੌਕ ਪੂਰੇ ਤੇ ਜੋਸ਼ ਦੇ ਨਾਲ ਨੱਚਦੀਆਂ, ਪੰਜਾਬ ਦੀ ਜਵਾਨੀ ਦੇ ਨਾਲ ਨੱਚਦੀਆਂ। ਤੇ ਇਹਨਾਂ ਸਾਰਿਆਂ ਨੂੰ ਮੈਂ ਇੱਕ ਵਾਰ ਫਿਰ ਤੋਂ ਇੱਥੇ ਪਹੁੰਚਣ ਲਈ ਆਪਣੀ ਆਪ ਵੱਲੋਂ ਤੇ babbal kaur ਵੱਲੋਂ ਜੀ ਆਇਆਂ ਨੂੰ, ਸੋ ਨਿੱਘਾ ਸਵਾਗਤ ਆਖਦੀ ਹਾਂ। ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦੀਆਂ ਲੱਲੀਆਂ, ਉੱਥੋਂ ਦੇ ਦੋ ਬਲਦ ਸੁਣੀਦੇ, ਗਲ ਵਿੱਚ ਉਹਨਾਂ ਦੇ ਟੱਲੀਆਂ, ਮੇਲਾ ਤੀਆਂ ਦਾ। ਸਭ ਮੁਟਿਆਰਾਂ ਚਲੀਆਂ, ਮੇਲਾ ਤੀਆਂ ਦਾ। ਸੋ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ। ਤੇ ਮੇਰੇ ਨਾਲ ਪਹੁੰਚੇ ਨੇ ਮੈਡਮ babbal kaur ਜੀ, ਸੋ ਜਿਨ੍ਹਾਂ ਨੂੰ ਤੁਸੀਂ ਸਭ ਨੇ ਬਹੁਤ ਪਿਆਰ ਦਿੱਤਾ। ਸੋ ਪੰਜਾਬ ਦੀਆਂ ਇਹ ਸਾਵਣ ਦੀਆਂ ਬੋਲੀਆਂ ਦੇ ਨਾਲ ਬਹੁਤ ਪਿਆਰ ਦਿੱਤਾ ਤੇ ਬਹੁਤ ਬਹੁਤ ਪਹੁੰਚਣ ਲਈ ਸੋ ਮੈਡਮ ਨੂੰ ਮੁਬਾਰਕਾਂ।
Thank you. ਸੋ ਜਿੰਨੀਆਂ ਵੀ ਮੇਰੀਆਂ ਭੈਣਾਂ, ਭਰਜਾਈਆਂ, ਚਾਚੀਆਂ, ਤਾਈਆਂ, ਦਾਦੀਆਂ, ਨਾਨੀਆਂ, ਕਿਉਂਕਿ ਹਰ ਕੁੜੀ ਦੇ ਨਾਲ ਮੇਰਾ ਕੋਈ ਨਾ ਕੋਈ ਰਿਸ਼ਤਾ ਹੈ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ। ਜਿਹੜੀਆਂ ਆਪਣੇ ਸਹੁਰੇ ਤੋਂ ਆਈਆਂ ਨੇ ਉਹਨਾਂ ਨੂੰ ਵੀ ਜੀ ਆਇਆਂ। ਕਿਹੜੀਆਂ ਕਿਹੜੀਆਂ ਕੁੜੀਆਂ ਆਈਆਂ, ਮਾੜੇ ਜਿਹੇ ਹੱਥ ਖੜੇ ਕਰਿਓ, ਸਪੈਸ਼ਲ ਤੀਆਂ ਦੇਖਣ। ਵਾਹ ਜੀ ਵਾਹ।
ਇਹ ਮੌਕਾ ਨਹੀਂ ਕਹਿੰਦੇ ਛੱਡਣਾ ਚਾਹੀਦਾ, ਇਹ ਮੌਕਾ ਕਦੇ ਕਦੇ ਮਿਲਦਾ ਨੱਚਣ ਦਾ।
ਇਹ ਜਿਹੜਾ ਤਿਉਹਾਰ ਹੈ ਨਾ, ਸਾਰੇ ਤਿਉਹਾਰਾਂ ਦੇ ਵਿੱਚ, ਸਾਰੇ ਸਾਲ ਦੇ ਵਿੱਚ ਇੱਕੋ ਤਿਉਹਾਰ ਹੈ ਜਿਹੜਾ ਸਾਡਾ ਕੁੜੀਆਂ ਦਾ। ਲੈ ਵੀ ਕੁੜੀਓ, ਇਸ ਤਿਉਹਾਰ ਲਈ ਇੱਕ ਵਾਰੀ ਤਾੜੀ ਲਾ ਦਿਓ। Thank you. ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸਾਡੇ ਸਰਪੰਚਨੀ ਸਾਹਿਬਾ ਮੈਡਮ ਜਸਵਿੰਦਰ ਕੌਰ ਜੀ। ਕਿੱਥੇ ਗਏ? ਆਜੋ ਜੀ ਤੁਸੀਂ ਅੱਗੇ। ਸੋ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ, ਜਿਹੜੀਆਂ ਸਾਰੀਆਂ ਪਿੰਡ ਦੀਆਂ ਧੀਆਂ ਭੈਣਾਂ ਨੂੰ ਇੱਕ ਥਾਵੇਂ ਇਕੱਠਾ ਕੀਤਾ। ਸੋ ਇਹ ਸਾਰਾ ਸਿਹਰਾ ਇਹਨਾਂ ਦੇ ਸਿਰ ਜਾਂਦਾ ਹੈ, ਜਿਹੜੇ ਇਹ ਤੀਆਂ ਕਰਵਾ ਰਹੇ ਨੇ। ਤੇ ਬਹੁਤ ਬਹੁਤ ਮੈਂ ਧੰਨਵਾਦ ਕਰਦੀ ਹਾਂ ਗ੍ਰਾਮ ਪੰਚਾਇਤ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸੱਦਿਆ ਤੇ ਤੁਹਾਡੇ ਰੂਬਰੂ ਕੀਤਾ।
ਸੋ ਅਗਲੀ ਵਾਰ ਇਸ ਤੋਂ ਵੀ ਵਧੀਆ ਤੀਆਂ ਲੱਗਣਗੀਆਂ ਜੀ। ਸੋ ਸਾਰਿਆਂ ਨੇ ਸਾਥ ਦੇਣਾ ਤੇ ਅਗਲੀ ਵਾਰ ਫਿਰ ਸਰਪੰਚ ਬਣਨਗੇ ਜਦੋਂ ਮੈਡਮ ਜੀ, ਇਸ ਤੋਂ ਵੀ ਵੱਧ ਕੇ ਬਹੁਤ ਵਧੀਆ ਤੀਆਂ ਲੱਗਣਗੀਆਂ। ਤਾੜੀ ਲਾ ਕੇ ਦੱਸੋ।
ਸੋ ਜਿਉਂਦੀਆਂ ਵਸਦੀਆਂ ਰਹੋ, ਐਦਾਂ ਹੀ ਇਸ ਪਿੰਡ 'ਚ ਨੇ ਜਿਹੜੀਆਂ ਰੌਣਕਾਂ ਲੱਗਦੀਆਂ ਰਹਿਣ। ਆਜੋ ਆਪਾਂ ਸਾਰਿਆਂ ਨੇ ਨੱਚਣਾ ਟੱਪਣਾ ਹਨਾ, ਆਪਣੇ ਦਿਲ ਦੀ ਜਿਹੜੀ ਭੜਾਸ ਹੈ ਉਹ ਸਾਰੀ ਕੱਢਣੀ।
ਹੈ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੈ ਜਦੋਂ ਗਿੱਧਾ ਪੈਂਦਾ ਸੀ, ਕਿਉਂਕਿ ਜਿਹੜੀਆਂ ਅਸੀਂ ਗੱਲਾਂ ਸਿੱਧੇ ਤੌਰ ਤੇ ਨਹੀਂ ਨਾ ਕਿਸੇ ਨੂੰ ਕਹਿ ਸਕਦੇ, ਉਹ ਬੋਲੀਆਂ ਰਾਹੀਂ ਕਹਿ ਸਕਦੇ ਹਾਂ। ਜਿਹਨੂੰ ਕਹਿੰਦੇ ਆਪਾਂ ਇੱਕ ਦੂਜੇ ਦੇ ਤਵਾ ਵੀ ਲਾਣਾ ਹਨਾ, ਕਿਉਂਕਿ ਆਪਾਂ ਸਿੱਧੇ ਮੂੰਹ ਕਿਸੇ ਨੂੰ ਗੱਲ ਤੇ ਕਹੀਏ, ਅਗਲਾ ਖਾਣ ਨੂੰ ਪੈਂਦਾ ਹੈ। ਸੋ ਕੁੜੀਆਂ ਕੋਲ ਇੱਕੋ ਇੱਕ ਜ਼ਰੀਆ ਹੁੰਦਾ ਸੀ ਪੁਰਾਣੇ ਸਮੇਂ 'ਚ ਕਿ ਜੇ ਆਪਣੀ ਕੋਈ ਗੱਲ ਕੱਢਣੀ ਹੈ ਨਾ, ਕੋਈ ਸੱਸ ਨਾਲ, ਕੋਈ ਜੇਠ ਨਾਲ, ਕੋਈ ਜਠਾਣੀ ਨਾਲ ਰੜਕ ਕੱਢਣੀ ਹੈ, ਉਹ ਗਿੱਧੇ ਦੇ ਪਿੜ ਦੇ ਵਿੱਚ ਬੋਲੀ ਰਾਹੀਂ ਕੱਢਦੀ ਸੀ। ਹੁਣ ਜੇ ਸਿੱਧੀ ਗੱਲ ਕਹੂਗੀ, ਫਿਰ ਤਾਂ ਅਗਲੀ ਖਾਣ ਨੂੰ ਪੈਂਦੀ ਹੈ। ਸੋ ਇਹ ਬੋਲੀਆਂ ਇੱਕ ਇਹੋ ਜਿਹਾ ਜ਼ਰੀਆ ਸੀ ਕਿ ਉਹ ਬਸ ਜਿਹੜੇ ਜਿਹੜੇ ਉਹਨੂੰ ਪਤਾ ਸੀ ਪਰਿਵਾਰ 'ਚ ਬੰਦੇ, ਜਿਨ੍ਹਾਂ ਜਿਨ੍ਹਾਂ ਨੂੰ ਗੱਲਾਂ ਕਹਿਣੀਆਂ, ਸਾਰੀਆਂ ਬੋਲੀਆਂ 'ਚ ਹੀ ਕਹਿੰਦੀਆਂ ਸੀ। ਸੋ ਜਿਉਂਦੀਆਂ ਵਸਦੀਆਂ ਰਹੋ। ਲਓ ਜੀ, ਆਪਾਂ ਤਿਆਰੀ ਸਟਾਰਟਿੰਗ ਕਰਦੇ ਹਾਂ, ਠੀਕ ਹੈ ਜੀ। ਤੇ ਸਾਰੀਆਂ ਨੇ ਗਿੱਧਾ ਪਾਉਣਾ ਤੇ ਭੈਣਾਂ ਨੂੰ ਮੇਰੀ ਬੇਨਤੀ ਆ, ਖੁੱਲੀਆਂ ਖੁੱਲੀਆਂ ਜੀਆਂ ਹੋ ਜਾਓ, ਕਿਉਂਕਿ ਤੁਸੀਂ ਮੈਨੂੰ ਪਤਾ ਨੱਚਣਾ ਹਨਾ ਬੋਲੀਆਂ ਤੇ, ਤੇ ਫਿਰ ਥੋੜੀ ਜਿਹੀ ਜਗ੍ਹਾ ਚਾਹੀਦੀ ਹੈ, ਨਹੀਂ ਫਿਰ ਇੱਕ ਦੂਜੇ ਦੇ ਹੱਥ ਮੂੰਹ ਵੱਜਣਗੇ ਹਨਾ, ਲੱਤਾਂ ਬਾਹਾਂ, ਤੇ ਫਿਰ ਨਾ ਤਾਂ ਨੱਚਿਆ ਜਾਣਾ, ਬਸ ਇੱਕ ਦੂਜੇ ਦੇ ਚਪੇੜਾਂ ਹੀ ਪੈਣੀਆਂ ਨੇ। ਸੋ ਥੋੜੇ ਥੋੜੇ ਖੁੱਲੇ ਹੋ ਜਾਓ।
ਦੇਖੋ, ਪੰਡਾਲ ਬਹੁਤ ਵੱਡਾ ਜੀ ਆਪਣੇ ਕੋਲ, ਸਾਰੇ ਖੁੱਲੇ ਖੁੱਲੇ ਹੋ ਜਾਓ ਤੇ ਹਵਾ ਵੀ ਲੱਗਣੀ ਆ, ਫਿਰ ਲੱਗਣੀ ਆ ਬੋਲੀਆਂ ਦੀ ਝੜੀ।
ਪਿੱਪਲੀ ਪੀਂਘਾਂ ਪੈਣ ਤੇ ਕਿਤੇ ਕਿੱਕਲੀ ਪੈਂਦੀ ਏ, ਸਿਦਕ ਅਣਖ ਦੀ ਦੌਲਤ ਸੰਗ ਹੁਸਨ ਦੇ ਰਹਿੰਦੀ ਏ। ਮੋਹ ਦੀਆਂ ਤੰਦਾਂ ਪਾਵਣ ਲਈ ਤਰਿੰਜਣੀ ਜੁੜੀਆਂ ਨੇ, ਰਹਿਣ ਵਸਦੀਆਂ ਰੱਬਾ, ਇਹ ਮੇਰੇ ਪਿੰਡ ਦੀਆਂ ਕੁੜੀਆਂ ਨੇ। ਸੋ ਆਓ ਆਪਾਂ ਨੱਚੀਏ, ਟੱਪੀਏ, ਗਿੱਧੇ ਪਾਈਏ ਤੇ ਰੌਣਕਾਂ ਲਾਈਏ। ਦੀ ਪਿਛਾਂ ਨੂੰ ਜਾਵੇ ਨੀ। Very good. ਸੋ ਕੁੜੀਓ, ਥੋੜੀਆਂ ਥੋੜੀਆਂ ਖੁੱਲੀਆਂ ਹੋ ਜਾਓ ਹੁਣ ਸਾਰੀਆਂ ਨੇ।
ਹਾਂਜੀ।
ਹਾਂਜੀ, ਸਾਰੀਆਂ ਨੇ ਨੱਚਣਾ।
ਗਰਾਊਂਡ ਖੁੱਲਾ ਕਰ ਲਓ ਜੀ, ਪਿੱਛੇ ਪਿੱਛੇ।
ਨਾ ਜੀ ਜੋੜ ਕੇ, ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ, ਵਗਣਗੇ ਪਰਨਾਲੇ ਲੈ ਜੂ
ਪੱਠਿਆਂ ਨੂੰ ਰੋੜ ਕੇ, ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ, ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ।
ਹੈਲੋ। ਤੇ ਜਿਨ੍ਹਾਂ ਕੁੜੀਆਂ ਨੂੰ ਬੋਲੀਆਂ ਆਉਂਦੀਆਂ ਨੇ ਨਾ, ਨਾਲ ਪਿੱਛੇ ਪਿੱਛੇ ਬੋਲਣਾ ਤੁਸੀਂ ਵੀ, ਠੀਕ ਹੈ? ਚਲੋ ਮੈਂ ਤਾਂ ਬੋਲਣਾ ਹੀ ਹੈ ਹਨਾ, ਮੇਰਾ ਕੰਮ ਹੈ, ਪਰ ਤੁਸੀਂ ਵੀ ਜਿਨ੍ਹਾਂ ਜਿਨ੍ਹਾਂ ਨੂੰ ਆਉਂਦੀਆਂ ਨੇ, ਉਹਨਾਂ ਨੇ ਸਾਰੀਆਂ ਨੇ ਬੋਲਣਾ। ਸਾਉਣ ਦਾ ਮਹੀਨਾ ਮੰਜੇ ਡਾਹੀਏ ਨਾ ਜੀ ਜੋੜ ਕੇ, ਸਾਉਣ ਦਾ ਮਹੀਨਾ ਮੰਜੇ ਡਾਹੀਏ ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ,
ਨਾ ਜੀ ਜੋੜ ਕੇ, ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ,
ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ,
ਵਗਣਗੇ ਪਰਨਾਲੇ ਲੈ ਜੂ ਪੱਠਿਆਂ ਨੂੰ ਰੋੜ ਕੇ।
ਹੋਰ ਧੀਆਂ ਕਿਤੇ ਬੋਲਦੇ ਨੇ ਮੋਰ ਨੀ, ਜੀ ਬੱਦਲੀ ਬੱਦਲਾਂ ਚੋਂ ਨਿਕਲੀ, ਕਿੱਥੇ ਕੁ ਜਾ ਕੇ ਬਰਸੇਗੀ। ਆਜਾ ਨੱਚ ਲੈ ਸਵੇਰੇ
ਤਰਸੇਗੀ, ਆਜਾ ਨੱਚ ਲੈ ਸਵੇਰੇ ਤਰਸੇਗੀ,
ਆਜਾ ਨੱਚ ਲੈ ਸਵੇਰੇ ਆਜਾ ਨੱਚ ਲੈ ਸਵੇਰੇ ਤਰਸੇਗੀ, ਆਜਾ ਨੱਚ ਲੈ ਸਵੇਰੇ
ਤਰਸੇਗੀ, ਤਰਸੇਗੀ।
ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਨੀ ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਆਪ ਤਾਂ ਪੀਂਦਾ ਨਿੱਤ ਸ਼ਰਾਬਾਂ, ਮੈਥੋਂ ਡੁੱਲ ਗਈ ਦਾਲ ਵੇ, ਜੇ ਚਾਹੁੰਦਾ ਕਿਲਾ ਟਪਾ ਦੂੰ, ਜੇ ਕੱਢੀ ਮਾਂ ਦੀ ਗਾਲ ਵੇ, ਜੇ ਚਾਹੁੰਦਾ ਕਿਲਾ ਟਪਾ ਦੂੰ,
ਜੇ ਕੱਢੀ ਮਾਂ ਦੀ ਗਾਲ ਵੇ, ਜੇ ਚਾਹੁੰਦਾ ਕਿਲਾ ਟਪਾ ਦੂੰ, ਜੇ ਕੱਢੀ ਮਾਂ ਦੀ ਗਾਲ ਵੇ, ਜੇ ਚਾਹੁੰਦਾ ਕਿਲਾ ਟਪਾ ਦੂੰ, ਜੇ ਕੱਢੀ ਮਾਂ ਦੀ ਗਾਲ ਵੇ।
ਬਣ ਠਣ ਕੇ ਮੁਟਿਆਰਾਂ ਆਈਆਂ, ਆਈਆਂ ਪਟੋਲਾ ਬਣ ਕੇ, ਬਈ ਨੱਚਣ ਟੱਪਣ ਗਿੱਧਾ ਪਾਵਣ, ਨੱਚਣ ਟੱਪਣ ਗਿੱਧਾ ਪਾਵਣ, ਬਾਹੀਂ ਚੂੜਾ ਛਣਕੇ ਗਿੱਧਾ ਪਾਉਣ ਜੱਟੀਆਂ, ਵੇਖਦੇ ਜੱਟ ਨੇ ਖੜ ਕੇ ਗਿੱਧਾ ਪਾਉਣ ਜੱਟੀਆਂ, ਜੱਟ ਵੇਖਦੇ ਖੜ ਕੇ ਗਿੱਧਾ ਪਾਉਣ ਜੱਟੀਆਂ,
ਜੱਟ ਵੇਖਦੇ ਖੜ ਕੇ ਗਿੱਧਾ।
ਮੇਰੀ ਸੱਸ ਦੀ ਗੱਲ ਦੱਸਾਂ, ਮੇਰੀ ਸੱਸ ਦੀ ਗੱਲ ਦੱਸਦੀ ਆ। ਉਹ ਸੱਸ ਮੇਰੀ ਨੇ ਆਈਲੈਟਸ ਕਰ ਲਈ, ਜੀਨ ਸ਼ੀਨ ਹੁਣ ਪਾਉਂਦੀ, ਬਈ ਚਿੱਟੇ ਵਾਲ ਕਰਾ ਲਈ ਪੋਨੀ, ਚਿੱਟੇ ਵਾਲ ਕਰਾ ਲਈ ਪੋਨੀ, ਕਾਲੀ ਐਨਕ ਲਾਂਦੀ ਨੀ ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ
ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ ਹੱਥੋਂ ਨਿਕਲਦੀ ਜਾਂਦੀ, ਬੇਬੇ ਬਾਪੂ ਦੇ।
ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਤੇ ਇੱਕ ਬੋਲੀ ਅਸੀਂ ਸੱਸਾਂ ਲਈ ਬੜੀ ਪਾਉਂਦੇ ਸੀ, ਸਾਰੇ ਹੀ ਪਾਉਂਦੇ ਨੇ, ਮੇਰੇ ਵਾਹਿਗੁਰੂ ਨੇ ਮਗਰ ਚੜੇਲਾਂ ਲਾਈਆਂ, ਹੈਨਾ? ਉਹ ਬੋਲੀ ਮੈਂ ਅਕਸਰ ਪਾਉਂਦੀ ਹੁੰਦੀ ਹਾਂ। ਤੇ ਇੱਕ ਉਹਦੇ ਉਲਟ ਵੀ ਆ, ਜਿਹੜੀਆਂ ਸੱਸਾਂ ਚੰਗੀਆਂ ਉਹਨਾਂ ਲਈ ਵੀ ਪਾਵਾਂਗੇ, ਜਿਹੜੀਆਂ ਮਾੜੀਆਂ ਉਹਨਾਂ ਲਈ ਵੀ ਪਾਵਾਂਗੇ। ਆਪਾਂ ਦੋਨੋਂ ਪੱਖ ਦੀ ਗੱਲ ਕਰਨੀ ਆ। ਹੋ ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਕਿਹਨੇ ਬਣਾਈਆਂ? ਮੇਰੇ ਵਾਹਿਗੁਰੂ ਨੇ ਮਗਰ ਚੜੇਲਾਂ। ਬੋਲੋ ਉੱਚੀ ਆਵਾਜ਼ 'ਚ।
ਮਗਰ ਚੜੇਲਾਂ ਲਾਈਆਂ
ਮੇਰੇ ਵਾਹਿਗੁਰੂ ਨੇ ਮਗਰ ਚੜੇਲਾਂ ਲਾਈਆਂ। ਲੈ ਵੀ ਹੁਣ ਜਿਨ੍ਹਾਂ ਦੀਆਂ ਸੱਸਾਂ ਚੰਗੀਆਂ ਨੇ, ਕਹਿੰਦੀ ਜਿਹੜੀ ਸੱਸ ਹੁੰਦੀ ਹੈ ਨਾ, ਉਹ ਮਾਂ ਹੁੰਦੀ ਹੈ, ਜੇ ਸਮਝਿਆ ਜਾਵੇ। ਸੋ ਜਿਨ੍ਹਾਂ ਨੂੰ ਚੰਗੀਆਂ ਸੱਸਾਂ ਮਿਲ ਜਾਂਦੀਆਂ, ਉਹ ਵਾਕਈ ਕਰਮਾਂ ਵਾਲੀਆਂ ਹੁੰਦੀਆਂ ਨੇ। ਕਹਿੰਦੇ ਸੱਸਾਂ ਸੱਸਾਂ ਹਰ ਕੋਈ ਕਹਿੰਦਾ, ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ
ਪੁੱਤ ਦਿੰਦੀਆਂ।
ਜਦੋਂ ਕਿਸੇ ਕੁੜੀ ਦਾ ਵਿਆਹ ਧਰਿਆ ਜਾਂਦਾ ਨਾ, ਕੁੜੀ ਦੀ ਸਭ ਤੋਂ ਪਹਿਲਾਂ ਇੱਕੋ ਡਿਮਾਂਡ ਹੁੰਦੀ ਆ, ਉਹ ਹੁੰਦੀ ਆ ਵੀ ਮੇਰੀ ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ
ਟੰਗੀ ਹੋਵੇ।
ਉੱਚੀ ਆਵਾਜ਼ 'ਚ ਬੋਲਿਆ ਕਰੋ, ਸੱਸ ਹੋਵੇ ਤਾਂ ਚੰਗੀ ਹੋਵੇ, ਨਹੀਂ ਤਾਂ ਫੋਟੋ
ਟੰਗੀ ਹੋਵੇ।
ਰੱਬ ਨਾ ਕਿਸੇ ਦੀ ਫੋਟੋ ਟੰਗਾਵੇ। ਮੈਂ ਤਾਂ ਕਹਿੰਦੀ ਆ ਸਾਰੀਆਂ ਕੁੜੀਆਂ ਨੂੰ ਸੱਸਾਂ ਚੰਗੀਆਂ ਹੀ ਮਿਲਣ, ਹੈਨਾ? ਹੋ ਮੇਰੀ ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਸੱਸ ਬੜੀ ਕੁਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ, ਤੇਰੀ ਮਾਂ ਖੜਕਾਉਣੀ ਆ।
ਬੱਲੇ ਬੱਲੇ ਵੇ ਜੇ ਮੈਂ ਹੁੰਦੀ ਜ਼ੈਲਦਾਰਨੀ, ਬੱਲੇ ਬੱਲੇ ਵੇ ਜੇ ਮੈਂ ਹੁੰਦੀ ਬੱਲੇ ਬੱਲੇ ਵੇ ਜੇ ਮੈਂ ਹੁੰਦੀ ਜ਼ੈਲਦਾਰਨੀ, ਤੇਰੀ ਮੁੱਛ ਤੇ ਚੁਬਾਰਾ ਪਾਉਂਦੀ।
ਜ਼ੈਲਦਾਰਨੀ,
ਜੇ ਮੈਂ ਹੁੰਦੀ ਜ਼ੈਲਦਾਰਨੀ, ਤੇਰੀ ਮੁੱਛ ਤੇ ਚੁਬਾਰਾ
ਪਾਉਂਦੀ, ਜੇ ਮੈਂ ਹੁੰਦੀ ਜ਼ੈਲਦਾਰਨੀ।
ਬੱਲੇ ਬੱਲੇ ਵੇ ਅੱਖ ਵਿੱਚ ਰਸ ਪੈ ਗਿਆ, ਬੱਲੇ ਬੱਲੇ ਵੇ ਵਿੱਚ ਰਸ ਪੈ ਗਿਆ, ਬੱਲੇ ਬੱਲੇ ਵੇ ਅੱਖ ਵਿੱਚ ਰਸ ਪੈ ਗਿਆ,
ਬੱਲੇ ਬੱਲੇ ਵੇ ਅੱਖ ਵਿੱਚ ਰਸ ਪੈ ਗਿਆ।
ਟੁੱਟ ਭੈਣੇ ਨੇ ਜਲੇਬੀ ਮਾਰੀ, ਅੱਖ ਵਿੱਚ ਰਸ ਪੈ ਗਿਆ।
ਭੈਣੇ ਨੇ ਜਲੇਬੀ ਮਾਰੀ, ਅੱਖ ਵਿੱਚ ਰਸ ਪੈ ਗਿਆ। ਮੇਰੀ ਸੱਸ ਬੜੀ ਸ਼ੌਕੀਨ, ਲਾਵੇ ਪਾਊਡਰ ਅਤੇ ਕਰੀਮ।
ਮੇਰੀ ਸੱਸ ਬੜੀ ਸ਼ੌਕੀਨ,
ਲਾਵੇ ਪਾਊਡਰ ਅਤੇ ਕਰੀਮ, ਚੱਲਦੀ ਠੁਮਕ ਠੁਮਕ।
ਉਹ ਜੁੱਤੀ ਚੀਕੂ ਚੀਕੂ, ਉਹ ਚੱਲਦੀ ਠੁਮਕ ਠੁਮਕ, ਉਹ ਜੁੱਤੀ ਚੀਕੂ ਚੀਕੂ, ਉਹ ਚੱਲਦੀ ਠੁਮਕ ਠੁਮਕ, ਉਹ ਜੁੱਤੀ ਚੀਕੂ ਚੀਕੂ, ਚੱਲਦੀ ਠੁਮਕ ਠੁਮਕ।
ਜੁੱਤੀ ਚੀਕੂ ਚੀਕੂ।
ਲੈ ਵੀ ਸੱਸਾਂ ਦੀ ਬੜੀ ਤਾਰੀਫ ਹੋ ਗਈ। ਤੇ ਹੁਣ ਜਿਨ੍ਹਾਂ ਨੇ ਤੀਆਂ ਲਵਾਈਆਂ ਨੇ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਛੱਡਣਾ। ਸਾਡੇ ਸਰਪੰਚਣੀ ਸਾਹਿਬਾ ਕਿੱਥੇ ਗਏ? ਆਹ ਉਰੇ ਤਾਂ ਖੜੇ ਸੀ। ਅੱਛਾ, ਹੁਣ ਇਹਨਾਂ ਦਾ ਧੰਨਵਾਦ ਕਰਨਾ ਜ਼ਰੂਰੀ ਬਣਦਾ। ਇੱਕ ਦੋ ਬੋਲੀ ਇਹਨਾਂ ਲਈ, ਫਿਰ ਆਪਾਂ ਖੁੱਲੀਆਂ ਬੋਲੀਆਂ ਪਾਵਾਂਗੇ, ਹਨਾ? ਤੇਰੀ ਵਸੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ। ਤੇਰੀ ਵਸੇ
ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਪੁੱਤਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਮੁੰਦਰਾਂ ਦੀ ਜੋੜੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲਵਾਉਣ ਵਾਲਿਆ।
ਤੇਰੀ ਜੀਵੇ ਵੇ ਝਾਂਜਰਾਂ ਵਾਲੀ, ਤੀਆਂ ਵੇ ਲਵਾਉਣ ਵਾਲਿਆ।
ਸੁੱਖੀ ਵਸੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਵੰਡਿਆ। ਸੁੱਖੀ ਵਸੇ
ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਵੰਡਿਆ।
ਸੁੱਖੀ ਵਸੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਵੰਡਿਆ।
ਸੁੱਖੀ ਵਸੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਵੰਡਿਆ।
ਤੇ ਹੁਣ ਜਿਹੜੇ ਬੰਦੇ ਪਿੰਡ 'ਚ ਕਈ ਐਂਟੀ ਹੁੰਦੇ ਨੇ ਹਨਾ, ਕਹਿੰਦੇ ਨੇ ਵੀ ਕੀ ਹੈ ਉਹੀ ਹਨਾ, ਵੀ ਤੀਆਂ ਕਾਹਦੇ ਵਾਸਤੇ ਲਵਾਣੀਆਂ, ਛੱਡੋ ਪਰੇ, ਖਰਚੇ ਦਾ ਘਰ, ਸੌ ਗੱਲਾਂ ਕਰਦੇ ਨੇ। ਸੋ ਇਹ ਉਹਨਾਂ ਵਾਸਤੇ ਆ। ਤੇਰੀ ਅੱਖ ਤੇ ਪਰਿੰਦ ਲੜ ਜਾਵੇ, ਤੀਆਂ ਵੇ ਹਟਾਉਣ ਵਾਲਿਆ।
ਤੇਰੀ ਅੱਖ ਤੇ ਪਰਿੰਦ ਲੜ ਜਾਵੇ, ਤੀਆਂ ਵੇ,
ਤੇਰੀ ਅੱਖ ਤੇ ਪਰਿੰਦ ਲੜ ਜਾਵੇ, ਤੇਰੀ ਘਰ ਵਾਲੀ ਭੱਜ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਤੇਰੀ ਘਰ ਵਾਲੀ
ਭੱਜ ਜਾਵੇ, ਤੀਆਂ ਵੇ ਹਟਾਉਣ ਵਾਲਿਆ।
ਤੇਰੀ ਘਰ ਵਾਲੀ ਭੱਜ ਜਾਵੇ, ਤੀਆਂ ਵੇ ਹਟਾਉਣ ਵਾਲਿਆ। ਸੋ ਹੁਣ ਕੁੜੀਓ, ਤੁਹਾਡੀ ਵਾਰੀ। ਮੈਨੂੰ ਪਤਾ ਤੁਸੀਂ ਸਾਰੀਆਂ ਇੱਕ ਤੋਂ ਇੱਕ ਸੋਹਣੀਆਂ ਲੱਗ ਰਹੀਆਂ ਹੋ, ਕਿਉਂਕਿ ਕੁੜੀਆਂ ਨੂੰ ਬੜਾ ਚਾਅ ਹੁੰਦਾ। ਵੈਸੇ ਵੀ ਅਸੀਂ ਤਾਂ ਦੁਨੀਆ ਤੇ ਆਈਆਂ ਹੀ ਸੂਟਾਂ ਵਾਸਤੇ ਆ, ਹੈਨਾ? ਦੇਖੋ, ਕੋਈ ਵਿਆਹ ਸ਼ਾਦੀ ਤਾਂ ਸਾਨੂੰ ਨਵੇਂ ਸੂਟ ਚਾਹੀਦੇ ਨੇ, ਹੈਨਾ? ਕਿਸੇ ਦਾ ਜਨਮ ਦਿਨ ਤਾਂ ਸਾਨੂੰ ਨਵੇਂ ਸੂਟ ਚਾਹੀਦੇ ਨੇ, ਕਿਸੇ ਦਾ ਭੋਗ ਤੇ ਵੀ ਜਾਣਾ ਤਾਂ ਵੀ ਸਾਨੂੰ ਨਵੇਂ ਸੂਟ ਚਾਹੀਦੇ ਨੇ, ਕਿਸੇ ਦੇ ਮੁੰਡਾ ਹੋਇਆ ਤਾਂ ਵੀ ਸਾਨੂੰ ਨਵੇਂ ਸੂਟ ਚਾਹੀਦੇ ਨੇ, ਠੀਕ ਹੈ? ਅਸੀਂ ਤਾਂ ਘਰ, ਮੈਂ ਕਹਿੰਦੀ ਹਾਂ ਧਰਤੀ ਤੇ ਆਈਆਂ ਹੀ ਸੂਟ ਪਾਉਣ ਵਾਸਤੇ ਆ, ਸਜਣ ਸੰਵਰਨ ਵਾਸਤੇ ਆਈਆਂ, ਹੈਨਾ? ਸੋ ਚਾਹੀਦੇ ਵੀ ਨੇ। ਹੋਰ ਸਾਡੇ ਕਿਹੜੇ ਖਰਚੇ ਨੇ ਬਈ? ਨਸ਼ਾ ਪੱਤਾ ਅਸੀਂ ਨਹੀਂ ਕਰਦੀਆਂ, ਫਜ਼ੂਲ ਖਰਚੀ ਅਸੀਂ ਨਹੀਂ ਕਰਦੀਆਂ। ਸਾਡਾ ਇੱਕੋ ਇੱਕ ਸ਼ੌਕ ਹੈ, ਸਜਣਾ ਸਵਰਨਾ ਤੇ ਵਧੀਆ।